ਬਾਜਵਾ ਨੂੰ ਬੋਲਦੇ ਹੋਏ ਉਹਨਾਂ ਆਖਿਆ ਸਦਨ ਨੂੰ ਤਾਲਾ ਲਾ ਦਿਓ। ਮੈਂ ਪੰਜਾਬ ਸਰਕਾਰ ਨੂੰ, ਵਿਰੋਧੀ ਧਿਰ ਦੇ ਲੀਡਰਾਂ ਨੂੰ ਜਾਂ ਜਿੰਨੇ ਵੀ ਲੀਡਰ ਹੁਣ ਤੱਕ ਇਲੈਕਸ਼ਨ ਲੜੇ ਨੇ, ਮੈਂ ਉਹਨਾਂ ਨੂੰ ਨਾ ਸਹੀ ਜੇ ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ ਤੇ ਲਾਓ ਤਾਲਾ, ਸਾਡੇ ਨਾਲ ਸ਼ੰਭੂ ਬਾਰਡਰ ਤੇ ਆ ਜਾਓ। ਜੇ ਤੁਸੀਂ ਸਹੀ 'ਚ ਸੇਵਾ ਕਰਨੀ ਚਾਹੁੰਦੇ ਹੋ, ਸਾਡੇ ਨਾਲ ਟਰਾਲੀਆਂ ਲਾ ਕੇ ਬੈਠ ਜਾਓ, ਅਸੀਂ ਤੁਹਾਨੂੰ ਵੰਗਾਰ ਦਿਆਂਗੇ। ਆਓ, ਆ ਕੇ ਪੰਜਾਬ ਦਾ ਭਲਾ ਚਾਹੀਏ। ਜੇ ਤੁਸੀਂ ਸੱਸ ਨੂੰਹ ਵਾਂਗ ਸਦਨ ਦੇ ਵਿੱਚ ਲੜਦੇ ਹੋ, ਮੇਰੀਆਂ ਅੱਖਾਂ 'ਚ ਅੱਖਾਂ ਪਾ। ਮੁੱਖ ਮੰਤਰੀ ਜੀ, ਜੇ ਤੇਰੇ 'ਚ ਦਮ ਹੈ ਤੇ ਆ ਕੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੀਆਂ ਅੱਖਾਂ 'ਚ ਅੱਖਾਂ ਪਾ, ਫਿਰ ਤੈਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਸਹੀ ਕਿਸਾਨ ਹੈ।
ਅਜੇ ਜੀ ਲੀਡਰ ਮਖੌਲੇ ਕਰੀ ਜਾਂਦੇ ਨੇ। ਜਿਹੜਾ ਪੰਜਾਬ ਭਾਜਪਾ ਦਾ ਪ੍ਰਧਾਨ ਹੈ ਜਾਖੜ, ਉਹ ਕਹਿੰਦਾ ਪੰਜ ਫਸਲਾਂ ਦੇ ਉੱਤੇ ਐਮਐਸਪੀ ਲੈ ਲੈਣ, ਅਸੀਂ ਦੇ ਦਿੰਦੇ ਆ, ਅਸੀਂ ਗੱਲ ਕਰ ਲੈਂਦੇ ਆ।
ਇਹ ਸੰਘਰਸ਼ ਦੇ ਵਿੱਚ ਤੁਹਾਨੂੰ ਕਿਤੇ ਹਰਜੀਤ ਸਿੰਘ ਗਰੇਵਾਲ ਨਜ਼ਰ ਨਹੀਂ ਆ ਰਿਹਾ, ਕਿਸੇ ਚੈਨਲ ਤੇ ਨਜ਼ਰ ਨਹੀਂ ਆ ਰਿਹਾ ਨਾ। ਉਹਦੀ ਜਗ੍ਹਾ ਪੂਰੀ ਕਰਨ ਲਈ ਇਹਨਾਂ ਨੇ ਜਾਖੜ ਨੂੰ ਲੈ ਕੇ ਆਂਦਾ, ਕਿਉਂਕਿ ਜਾਖੜ ਕਾਂਗਰਸ 'ਚ ਹੁੰਦੇ ਹੋਏ ਆਪਣੀ ਸੀਟ ਤੋਂ ਤੁਹਾਨੂੰ ਪਤਾ ਹੈ ਮੇਰੇ ਤੋਂ ਜ਼ਿਆਦਾ ਕਿ ਕਿੰਨੀ ਵਾਰ ਹਰਿਆ ਹੋਇਆ। ਜੇ ਜਾਖੜ ਕੋ ਇੰਨੀ ਹੀ ਹਿੰਮਤ ਸੀਗੀ ਤੇ ਉਹਨੂੰ ਗੁਰਦਾਸਪੁਰ ਜਾ ਕੇ ਲੜਨ ਦੀ ਕੀ ਲੋੜ ਸੀਗੀ? ਮੈਂ ਅਗਰ ਲੜਨਾ, ਮੈਂ ਆਪਣੇ ਪਿੰਡ ਜਾ ਕੇ ਲੜੂੰਗਾ। ਮੈਂ ਅੱਜ ਪਟਿਆਲੇ ਬੈਠਾ, ਪਟਿਆਲੇ ਵਾਲਿਆਂ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ। ਕਿਸਾਨਾਂ ਦੀ ਹੋਰੀ ਤੇ ਕਹਿੰਦੇ ਮੈਂ ਇਹਨਾਂ ਦਾ ਬੈਠਾ ਵਾਂ, ਵਕੀਲ ਬੈਠਾ ਵਾਂ। ਜੇ ਤੂੰ ਵਕੀਲ ਬੈਠਾ ਤੇ ਤੇਰੀ ਧਰਤੀ ਤੇ ਹਰਿਆਣੇ ਨੇ ਕਬਜ਼ਾ ਕੀਤਾ, ਤੂੰ ਕਿਉਂ ਨਹੀਂ ਛਡਾਉਂਦਾ? ਕੱਲ ਆਖਿਆ ਵਾ ਕਿ ਸਦਨ ਨੂੰ ਤਾਲਾ ਲਾ ਦਿਓ। ਬਾਜਵਾ ਨੂੰ ਬੋਲਦੇ ਹੋਏ ਉਹਨਾਂ ਆਖਿਆ ਸਦਨ ਨੂੰ ਤਾਲਾ ਲਾ ਦਿਓ। ਮੈਂ ਪੰਜਾਬ ਸਰਕਾਰ ਨੂੰ, ਵਿਰੋਧੀ ਧਿਰ ਦੇ ਲੀਡਰਾਂ ਨੂੰ ਜਾਂ ਜਿੰਨੇ ਵੀ ਲੀਡਰ ਹੁਣ ਤੱਕ ਇਲੈਕਸ਼ਨ ਲੜੇ ਨੇ, ਮੈਂ ਉਹਨਾਂ ਨੂੰ ਨਾ ਸਹੀ ਜੇ ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ ਤੇ ਲਾਓ ਤਾਲਾ, ਸਾਡੇ ਨਾਲ ਸ਼ੰਭੂ ਬਾਰਡਰ ਤੇ ਆ ਜਾਓ। ਜੇ ਤੁਸੀਂ ਸਟੇਜ ਤੇ ਭੁੱਖੇ ਹੋ ਨਾ ਤੇ ਫਿਰ ਪੰਜਾਬ 'ਚ ਰਹੋ। ਜੇ ਤੁਸੀਂ ਸਹੀ 'ਚ ਸੇਵਾ ਕਰਨੀ ਚਾਹੁੰਦੇ ਹੋ, ਸਾਡੇ ਨਾਲ ਟਰਾਲੀਆਂ ਲਾ ਕੇ ਬੈਠ ਜਾਓ, ਅਸੀਂ ਤੁਹਾਨੂੰ ਵੰਗਾਰ ਦਿਆਂਗੇ। ਆਓ, ਆ ਕੇ ਪੰਜਾਬ ਦਾ ਭਲਾ ਚਾਹੀਏ। ਪਰ ਇਹ ਨਹੀਂ ਕਿ ਤੁਸੀਂ ਸੱਸ ਨੂੰਹ ਵਾਂਗ ਸਦਨ ਦੇ ਵਿੱਚ ਲੜਦੇ ਹੋ, ਮੇਰੀਆਂ ਅੱਖਾਂ 'ਚ ਅੱਖਾਂ ਪਾ। ਮੁੱਖ ਮੰਤਰੀ ਜੀ, ਜੇ ਤੇਰੇ 'ਚ ਦਮ ਹੈ ਤੇ ਆ ਕੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੀਆਂ ਅੱਖਾਂ 'ਚ ਅੱਖਾਂ ਪਾ, ਫਿਰ ਤੈਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਸਹੀ ਕਿਸਾਨ ਹੈ।
ਅਜੇ ਜੀ ਲੀਡਰ ਮਖੌਲੇ ਕਰੀ ਜਾਂਦੇ ਨੇ। ਜਿਹੜਾ ਪੰਜਾਬ ਭਾਜਪਾ ਦਾ ਪ੍ਰਧਾਨ ਹੈ ਜਾਖੜ, ਉਹ ਕਹਿੰਦਾ ਪੰਜ ਫਸਲਾਂ ਦੇ ਉੱਤੇ ਐਮਐਸਪੀ ਲੈ ਲੈਣ, ਅਸੀਂ ਦੇ ਦਿੰਦੇ ਆ, ਅਸੀਂ ਗੱਲ ਕਰ ਲੈਂਦੇ ਆ। ਇਹ ਕਿਸਾਨ ਕਿਤੇ ਪਾਗਲ ਨੇ ਜਿਹੜੇ ਬਾਰਡਰਾਂ ਦੇ ਉੱਤੇ ਬੈਠੇ ਨੇ? ਉਹ ਸਮਝਦੇ ਕੀ ਨੇ?
ਵੇਖੋ ਜੀ, ਪਿਛਲੀ ਵਾਰ ਇਸੇ ਹੀ BJP ਨੇ ਇੱਕ ਮੋਹਰਾ ਬਣਾਇਆ ਸਾਡਾ ਕਿਸਾਨ ਹਰਜੀਤ ਸਿੰਘ ਗਰੇਵਾਲ ਬੋਲਦਾ ਸੀ, ਉਹਦਾ ਪਿੰਡ 'ਚ ਪੈਰ ਰੱਖਣਾ ਪੰਜਾਬ ਵਾਲੇ ਲੋਕਾਂ ਨੇ ਮੁਸ਼ਕਲ ਕਰ ਦਿੱਤਾ ਸੀ। ਇਹ ਸੰਘਰਸ਼ ਦੇ ਵਿੱਚ ਤੁਹਾਨੂੰ ਕਿਤੇ ਹਰਜੀਤ ਸਿੰਘ ਗਰੇਵਾਲ ਨਜ਼ਰ ਨਹੀਂ ਆ ਰਿਹਾ, ਕਿਸੇ ਚੈਨਲ ਤੇ ਨਜ਼ਰ ਨਹੀਂ ਆ ਰਿਹਾ ਨਾ। ਉਹਦੀ ਜਗ੍ਹਾ ਪੂਰੀ ਕਰਨ ਲਈ ਇਹਨਾਂ ਨੇ ਜਾਖੜ ਨੂੰ ਲੈ ਕੇ ਆਂਦਾ, ਕਿਉਂਕਿ ਜਾਖੜ ਕਾਂਗਰਸ 'ਚ ਹੁੰਦੇ ਹੋਏ ਆਪਣੀ ਸੀਟ ਤੋਂ ਤੁਹਾਨੂੰ ਪਤਾ ਹੈ ਮੇਰੇ ਤੋਂ ਜ਼ਿਆਦਾ ਕਿ ਕਿੰਨੀ ਵਾਰ ਹਰਿਆ ਹੋਇਆ। ਉਹਦੀ ਉਹਨਾਂ ਨੇ ਕਾਂਗਰਸ ਵਾਲਿਆਂ ਬਚਾਉਣ ਵਾਸਤੇ ਮੇਰੇ ਜ਼ਿਲ੍ਹੇ 'ਚ ਗੁਰਦਾਸਪੁਰ ਖੜ ਕੇ ਉਹਨੂੰ ਐਮਪੀ ਦੀ ਸੀਟ ਲੜਾਈ। ਜੇ ਜਾਖੜ ਕੋ ਇੰਨੀ ਹੀ ਹਿੰਮਤ ਸੀਗੀ ਤੇ ਉਹਨੂੰ ਗੁਰਦਾਸਪੁਰ ਜਾ ਕੇ ਲੜਨ ਦੀ ਕੀ ਲੋੜ ਸੀਗੀ?
ਮੈਂ ਅਗਰ ਲੜਨਾ, ਮੈਂ ਆਪਣੇ ਪਿੰਡ ਜਾ ਕੇ ਲੜੂੰਗਾ। ਮੈਂ ਅੱਜ ਪਟਿਆਲੇ ਬੈਠਾ, ਪਟਿਆਲੇ ਵਾਲਿਆਂ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਮੇਰੇ ਭਰਾ ਨੇ ਮੈਨੂੰ ਰੋਟੀ ਖਵਾਉਣ ਡਏ ਨੇ। ਪਰ ਇਹਨਾਂ ਨੇ ਸੁਨੀਲ ਜਾਖੜ ਨੂੰ ਲਿਆਉਣ ਦਾ ਮਕਸਦ ਹੀ ਇੱਕੋ ਸੀਗਾ ਕਿ ਇੱਕ ਅੱਧਾ ਕੋਈ ਉਹ ਚਾਹੀਦਾ ਜਿਹੜਾ ਕਿਸਾਨਾਂ ਦੇ ਉੱਪਰ ਉਲਟਾ ਸਿੱਧਾ ਬੋਲਦਾ ਰਹੇ, ਕਿਉਂਕਿ ਇਸ ਵਾਰ ਹਰਜੀਤ ਸਿੰਘ ਗਰੇਵਾਲ ਇਹਨਾਂ ਨੂੰ ਇਨਕਾਰ ਕਰ ਚੁੱਕਾ ਕਿ ਮੈਂ ਨਹੀਂ ਬੋਲੂੰਗਾ। ਉਹਨੇ ਆਪਣਾ ਕੀਤਾ ਪਾ ਲਿਆ। ਵਾਰੀ ਸੁਨੀਲ ਜਾਖੜ ਦੀ ਆ, ਉਹ ਵੀ ਆਪਣਾ ਪਾਏਗਾ। ਪਰ ਆਪਾਂ ਕਹਿ ਦਿੰਦੇ ਆ ਕਿ ਅਗਰ ਚੋਣ ਜਾਬਤਾ ਲੱਗ ਗਿਆ, ਜਿਸ ਦਿਨ ਇਹਨਾਂ ਦੀਆਂ ਪੰਜਾਬ 'ਚ ਵੋਟਾਂ ਆਉਣਗੀਆਂ, ਉਸ ਦਿਨ ਇੱਥੋਂ ਕਿਸਾਨ ਲੀਡਰ ਇੱਕ ਤਗੜੀ ਕਾਲ ਦੇਣਗੇ ਤੇ ਜਿਸ ਤਰ੍ਹਾਂ ਭੈਣਾਂ ਸਾਡੀਆਂ ਆਈਆਂ ਨੇ, ਅਸੀਂ ਸਾਰਾ ਪੰਜਾਬ ਖਿੱਚ ਕੇ ਇੱਥੇ ਲੈ ਆਵਾਂਗੇ, ਇਹਨਾਂ ਦੀ ਵੋਟਾਂ ਨਹੀਂ ਪੈਣ ਦਿਆਂਗੇ।
ਪੰਜਾਬ ਸਰਕਾਰ ਕੀ ਕਰ ਰਹੀ ਹੈ ਧਰਨੇ ਨੂੰ, ਤੁਹਾਡੀ ਕੀ ਰਾਏ ਹੈ?
ਪੰਜਾਬ ਸਰਕਾਰ ਦੀ ਇੱਕ ਕਹਾਵਤ ਹੈ ਜੀ ਜਿਹੜੀ ਕਰ ਰਹੀ, ਉਹ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਜੰਗਲ ਦੇ ਵਿੱਚ ਨਾ ਸ਼ੇਰ ਦਾ ਰਾਜ ਹੁੰਦਾ, ਬਾਂਦਰ ਜਿਹੜਾ ਉਹ ਬੜਾ ਚਲਾਕ ਹੁੰਦਾ। ਬਾਂਦਰ ਨੇ ਦੋ ਚਾਰ ਬੰਦੇ ਇਕੱਠੇ ਕੀਤੇ ਜਾਨਵਰ, ਆਂਦਾ ਯਾਰ ਤੁਸੀਂ ਮੈਨੂੰ ਰਾਜਾ ਬਣਾ ਦਿਓ, ਮੈਂ ਤੁਹਾਡੀ ਹੈਲਪ ਕਰੂੰਗਾ। ਉਹਨਾਂ ਸਾਰਿਆਂ ਆਖਿਆ ਤੂੰ ਅੱਜ ਤੋਂ ਸਾਡਾ ਰਾਜਾ ਏ। ਤੇ ਲੂੰਬੜੀ ਜਿਹੜੀ ਆ ਉਹ ਉਦੋਂ ਵੀ ਤੇਜ਼ ਸੀਗੀ, ਉਹਦਾ ਬੱਚਾ ਪਕੜ ਲਿਆ ਸ਼ੇਰ ਨੇ। ਉਹ ਗਈ ਬਾਂਦਰ ਕੋਲ, ਆਂਦੀ ਮੇਰਾ ਬੱਚਾ ਤੇ ਛਡਾ ਦੇ ਰਾਜਾ, ਮੇਰਾ ਬੱਚਾ ਛਡਾ ਦੇ। ਬਾਂਦਰ ਕੀ ਕਰਦਾ, ਐ ਟਾਹਣੀ ਤੋਂ ਛਾਲ ਮਾਰਦਾ ਉਧਰ, ਉਹ ਟਾਹਣੀ ਤੋਂ ਛਾਲ ਮਾਰਦਾ ਉਧਰ, ਚਾਰ ਪੰਜ ਰੁੱਖ ਬਦਲ ਲਏ ਉਹਨੇ। ਲੂੰਬੜੀ ਥੱਲੇ ਬੈਠੀ ਆਂਦੀ ਰਾਜਾ ਮੇਰਾ ਬੱਚਾ ਬਚਾ, ਉਹਨੇ ਬੱਚਾ ਖਾ ਜਾਣਾ। ਆਂਦਾ ਬੀਬੀ ਉਹਦੇ ਅੱਗੇ ਮੇਰੀ ਪੇਸ਼ ਨਹੀਂ ਜਾਂਦੀ, ਜੇ ਮੇਰੀ ਭੱਜ ਦੌੜ 'ਚ ਫਰਕ ਹੈ ਤੇ ਫੇਰ ਦੱਸ। ਮੈਂ ਭੱਜ ਦੌੜ ਪੂਰੀ ਕਰ ਰਿਹਾ, ਉੱਥੇ ਮੇਰੀ ਪੇਸ਼ ਨਹੀਂ ਜਾਂਦੀ। ਪੰਜਾਬ ਸਰਕਾਰ ਕਿਸਾਨਾਂ ਨੂੰ ਬੇਵਕੂਫ ਬਣਾ ਰਹੀ ਹੈ ਕਿ ਚੰਡੀਗੜ੍ਹ ਮੀਟਿੰਗ ਜੱਟ ਦਾ ਬੰਨਾ ਵੱਢ ਕੇ ਦੱਸੇ, ਦੂਸਰਾ ਜੱਟ ਮਾਰ ਕੇ ਮੁੜਦਾ। ਜੇ ਪੰਜਾਬ ਦਾ ਮੁੱਖ ਮੰਤਰੀ ਆ, ਇਹ ਆਪਣੀ ਧਰਤੀ ਆਜ਼ਾਦ ਕਿਉਂ ਨਹੀਂ ਕਰਾਉਂਦਾ ਹਰਿਆਣੇ ਵਾਲਿਆਂ ਕੋ? ਅਸੀਂ ਇੱਥੇ ਤੇਰਾਂ ਤਰੀਕ ਨੂੰ ਪਹੁੰਚੇ ਆ, ਉਹਨਾਂ ਨੇ ਇਹਦੀ ਧਰਤੀ ਤੇ ਬਾਰਾਂ ਤਰੀਕ ਨੂੰ ਕਬਜ਼ਾ ਕਰ ਲਿਆ। ਪਰ ਉਹਦੇ ਵਿੱਚ ਇਹ ਆ ਜੀ, ਵੱਡਿਆਂ ਨੇ ਕਿਹਾ ਵਾ ਕਿ ਬੇਟਾ ਜਦੋਂ ਵਿਆਹ ਦੀਏ ਉਹ ਸਹੁਰਿਆਂ ਦਾ ਹੋ ਜਾਂਦਾ। ਭਗਵੰਤ ਮਾਨ ਦੇ ਸਹੁਰੇ ਹਰਿਆਣੇ ਆ, ਉਹ ਉਹਨਾਂ ਦਾ ਹੋ ਚੁੱਕਿਆ ਏ, ਸਾਡੇ ਕੋਲ ਇੱਥੇ ਚਾਲਾਂ ਖੇਡਦਾ। ਠੀਕ ਹੈ ਜੀ, ਕਿਉਂਕਿ ਅਸੀਂ ਵੀ ਜਦੋਂ ਘਰੋਂ ਤੁਹਾਡੀ ਵੀ ਪੱਤਰਕਾਰ ਦੀ ਕੁੰਡੀ ਦੱਬੀ ਜਾਂਦੀ ਹੈ ਤੇ ਸਹੁਰਿਆਂ ਨੂੰ ਕੁਝ ਨਹੀਂ ਕਿਹਾ ਜਾਂਦਾ। ਇੱਕ ਕਹਾਵਤ ਤੁਹਾਨੂੰ ਦੱਸਦਾ ਕਿ ਨੂੰਹ ਕੀ ਕਹਿੰਦੀ ਆ, ਆਂਦੀ ਸੱਸ ਜਾਂ ਤੇ ਚੰਗੀ ਹੋਏ ਜਾਂ ਫੋਟੋ ਕੰਧ ਤੇ ਟੰਗੀ ਹੋਏ। ਉਹਦੇ ਨਾਲ ਹੀ ਪੱਤਰਕਾਰ ਨੇ ਉਹਦੀ ਨਨਾਣ ਨੂੰ ਪੁੱਛ ਲਿਆ ਵੀ ਪੁੱਤ ਤੂੰ ਕੀ ਚਾਹੁੰਦੀ ਏ? ਆਂਦੀ ਮੈਂ ਆਪਣੀ ਮਾਂ ਨਹੀਂ ਟੰਗਣਾ ਚਾਹੁੰਦੀ, ਪਰ ਸੱਸ ਕੰਧ ਤੇ ਟੰਗਣਾ ਚਾਹੁੰਦੀ ਆ। ਮੁੱਖ ਮੰਤਰੀ ਸਾਨੂੰ ਕੰਧ ਤੇ ਟੰਗਣਾ ਚਾਹੁੰਦਾ ਔਰ ਆਪ ਸਦਨ ਦੇ ਵਿੱਚ ਹਾਕਰਾਂ ਮਾਰਨੀਆਂ ਚਾਹੁੰਦਾ। ਲਾਏ ਹਰਿਆਣੇ ਨਾਲ ਮੱਥਾ, ਇੱਕ ਵਾਰੀ ਪਰਚਾ ਤੇ ਦੇ ਦੇ ਉਹਨਾਂ ਤੇ, ਫੇਰ ਅਸੀਂ ਵੇਖੀਏ ਕਿ ਸਾਡਾ ਹਮਾਇਤੀ ਹੈ। ਜਾ ਕੇ ਮੈਂ ਵੀ ਜਦੋਂ ਕਿਸਾਨ ਜਾਂਦੇ ਆ, ਮੈਂ ਵੀ ਬਾਹਰ ਬੈਠਾ ਰਹੂੰਗਾ, ਮੈਂ ਆਖੂੰਗਾ ਮੈਂ ਇਹਨਾਂ ਦਾ ਕੁੱਤਾ ਆਇਆ, ਮੈਂ ਜਗ੍ਹਾ ਸਾਫ਼ ਕਰਨਾ ਆ। ਉਹਦਾ ਕੀ ਮਤਲਬ ਹੈ ਜੇ ਬੋਲਣਾ ਨਹੀਂ ਤੇ?
ਮੈਨੂੰ ਇਹ ਸਮਝਾਓ ਕਿ ਸਾਡਾ ਹਮਾਇਤੀ ਤੇ ਉਹ ਹੈ ਜੋ ਸਾਡੇ ਨਾਲ ਲੜੇਗਾ। ਆ ਅੱਜ ਪਿਛਲੀ ਤੇਰਾਂ ਤਰੀਕ ਤੋਂ ਅਸੀਂ ਬੈਠੇ ਹਾਂ, ਮੈਂ ਇਸ ਬੱਚੇ ਨੂੰ ਜਾਣਦਾ ਨਹੀਂ, ਇਸ ਬੱਚੇ ਨੂੰ ਜਾਣਦਾ ਨਹੀਂ, ਇਹਦੀ ਪੱਚੀ ਛੱਬੀ ਸਾਲ ਉਮਰ ਹੋਏਗੀ, ਪਰ ਅੱਜ ਇਹਦੇ ਨਾਲ ਮੇਰਾ ਬੱਚਿਆਂ ਵਾਲਾ ਪਿਆਰ ਬਣ ਗਿਆ। ਰਾਤ ਨੂੰ ਸਾਢੇ ਦਸ ਵਜੇ ਆ ਕੇ ਸਾਨੂੰ ਦੁੱਧ ਪਿਆ ਕੇ ਜਾਂਦਾ। ਇਹਨੂੰ ਵੀ ਪੁੱਛੋ ਕਿ ਇਹਦਾ ਇਹਦੇ ਸਾਡੇ ਨਾਲ ਪਿਆਰ ਕਿਸਾਨਾਂ ਨਾਲ ਕਿੰਜ ਪਿਆ। ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਕਿ ਜੇ ਅਸੀਂ ਘਰੋਂ ਤੁਰ ਪਈਏ ਤੇ ਸਾਡੇ ਘਰ ਘਰ ਬੱਚੇ ਪੈਦਾ ਹੋ ਜਾਂਦੇ। ਤੇਰਾਂ ਤਰੀਕ ਤੋਂ ਪਹਿਲਾਂ ਇਸ ਡਾਕਟਰ ਨੂੰ ਅਸੀਂ ਜਾਣਦੇ ਨਹੀਂ ਸੀ, ਪਰ ਹੁਣ ਇਹਨੂੰ ਅਸੀਂ ਬੱਚਿਆਂ ਵਾਲਾ ਪਿਆਰ ਕਰਦੇ। ਇਸ ਕਰਕੇ ਸਰਕਾਰ ਜਿਹੜੀ ਹੈ ਉਹ ਚਾਲਾਂ ਖੇਡ ਰਹੀ ਹੈ ਜੀ। ਭਗਵੰਤ ਮਾਨ ਤੇ ਬਿਲਕੁਲ ਜਿਹਦੀ ਬੇਟੀ ਕਹਿ ਚੁੱਕੀ ਆ ਕਿ ਇਹਨੇ ਹੁਣ ਤੱਕ ਸਾਨੂੰ ਉਹ ਕੀ ਕਹਿੰਦੇ, ਅੰਗਰੇਜ਼ੀ ਨਹੀਂ ਮੈਨੂੰ ਬਹੁਤੀ ਆਉਂਦੀ, ਵੀ ਰੋ ਕੇ ਮੋਸ਼ਲ ਕਰ ਲਿਆ ਕਿ ਤੁਹਾਡੀ ਮੰਮੀ ਠੀਕ ਨਹੀਂ, ਮੈਂ ਠੀਕ ਹਾਂ। ਰੋ ਕੇ ਹੀ ਉਹ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਮੈਂ ਤੁਹਾਡੇ ਨਾਲ ਆ। ਅਸੀਂ ਭਗਵੰਤ ਮਾਨ ਨੂੰ ਆਨੇ ਆਪਣੀ ਪੈਨ ਨਾਲ ਦੱਸ, ਪੈਨ ਨਾਲ ਕੇਸ ਕਰ ਹਰਿਆਣੇ ਦੇ ਉੱਪਰ, ਤੇਰੇ ਕੋਲ ਵਕੀਲ ਵੀ ਫਰੀ ਨੇ, ਪੈਨ ਚਲਾ। ਉਹ ਆਖਿਆ ਮੇਰਾ ਹਰਾ ਪੈਨ ਕਿਸਾਨਾਂ ਲਈ ਚੱਲੇਗਾ, ਆਹ ਚੱਲ ਰਿਹਾ ਤੇਰਾ ਪੈਨ ਹਰਾ ਕਿਸਾਨਾਂ ਲਈ, ਇੱਥੇ ਵੇਖ। ਔਰ ਜੇ ਬਿਲਕੁਲ ਹੀ ਵੇਖਣਾ ਚਾਹੁੰਦੇ ਆ, ਛੱਡਦੇ ਇਹਨੂੰ ਵੀ ਨਹੀਂ, ਛੱਡਦੇ ਇਹਨੂੰ ਵੀ ਨਹੀਂ। ਮੋਦੀ ਨੂੰ ਤਾਂ ਘੇਰਨ ਆਏ ਹਾਂ ਕਿ ਚੌਵੀ ਸਾਡੇ ਉੱਪਰ ਹੈ। ਇਹ ਵੀ ਜਿਹੜੇ ਕਣਵੇਂ ਨੇ ਨਾ, ਇਹ ਉਹ ਇਕਾਨਵੇਂ ਐਮਐਲਏ ਨੇ ਜਿਹੜੇ ਕਾਂਗਰਸ ਤੇ ਅਕਾਲੀਆਂ ਦੇ ਸਤਾਏ ਹੋਏ ਨੇ। ਜੇ ਕਿਸੇ ਨੂੰ ਸਰਪੰਚੀ ਨਹੀਂ ਮਿਲੀ ਤੇ ਉਹ ਇਹਨਾਂ ਦੀ ਝੋਲੀ 'ਚ ਪੈ ਗਿਆ ਜਾ ਕੇ ਤੇ ਇਹਨਾਂ ਉਹਨੂੰ ਐਮਐਲਏ ਦੀ ਟਿਕਟ ਦੇਤੀ ਆ। ਵਾਅਦਾ ਕਰਦੇ ਆ ਕਿ ਵੜਨ ਇਹਨਾਂ ਨੂੰ ਵੀ ਜਦੋਂ ਇਹਨਾਂ ਦੀਆਂ ਵੋਟਾਂ ਆ ਗਈਆਂ ਉਦੋਂ ਨਹੀਂ ਦਿਆਂਗੇ, ਓਨਾ ਚਿਰ ਤੱਕ ਇਹ ਮਜ਼ਾ ਲੈ ਲੈਣ ਜਦੋਂ ਤੱਕ ਇਹਨਾਂ ਦੀ ਸਰਕਾਰ। ਪਰ ਜੇ ਛੇੜਨ ਦੀ ਕੋਸ਼ਿਸ਼ ਕੀਤੀ, ਮੈਂ ਇੱਥੋਂ ਹੀ ਆਖਿਆ ਸੀ ਕਿ ਜੇ ਉਨੱਤੀ ਤਰੀਕ ਨੂੰ ਸ਼ੁਭਦੀਪ ਦਾ ਪੋਸਟਮਾਰਟਮ ਨਹੀਂ ਹੋਇਆ ਤੇ ਕਿਤੇ ਮੁੱਖ ਮੰਤਰੀ ਸਾਡੇ ਕੋਲ ਪੰਜਾਬ ਦੀਆਂ ਸੜਕਾਂ ਬੰਦ ਨਾ ਕਰਾ ਲੇ। ਉਹੀ ਅਜੇ ਵੀ ਵਾਰਨਿੰਗ ਦੇਣੀ ਚਾਹੁੰਦੇ ਆ ਕਿ ਬੰਦਿਆਂ ਵਾਂਗ ਆਪਣੇ ਭਰਾਵਾਂ ਦੀ, ਬੱਚਿਆਂ ਦੀ, ਮਾਵਾਂ ਦੀ, ਭੈਣਾਂ ਦੀ ਮਦਦ ਕਰ ਤੇ ਇੱਕ ਚੰਗਾ ਮੁੱਖ ਮੰਤਰੀ ਸਾਬਤ ਹੋ ਜਾ। ਲੋਕ ਚਾਹੁੰਦੇ ਸੀਗੇ ਕਿ ਕੈਪਟਨ ਮਾੜਾ, ਬਾਦਲ ਮਾੜਾ, ਜਾਖੜ ਮਾੜਾ, ਉਹ ਕੋਈ ਤਾਂ ਪੰਜਾਬ ਦਾ ਪੁੱਤ ਬਣ ਕੇ ਦੱਸ ਦੋ, ਕੋਈ ਤਾਂ ਪੰਜਾਬ ਦਾ ਪੁੱਤ ਬਣ ਕੇ ਦੱਸ ਦੋ।
ਉਮੀਦਾਂ ਤੇ ਖਰਾ ਨਹੀਂ ਉਤਰਿਆ।
ਉਮੀਦਾਂ ਤੇ ਖੜਾ ਤੁਸੀਂ ਇਹ ਕਹਿੰਦੇ ਹੋ ਕਿ ਖੜਾ ਉਤਰਨਾ ਤੇ ਬੜੀ ਦੂਰ ਹੈ, ਉਹਦੇ ਕੋਲੋਂ ਉਹਦੇ ਮੂੰਹ ਚੋਂ ਇੱਕ ਇਹ ਆਵਾਜ਼ ਨਹੀਂ ਨਿਕਲੀ ਕਿ ਮੈਂ ਪੰਜਾਬ ਦੀ ਜਨਤਾ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਮੁੱਖ ਮੰਤਰੀ ਬਣਾਇਆ। ਤੁਸੀਂ ਕਦੇ ਸੁਣਿਆ ਉਹਨੇ ਇਹ ਗੱਲ ਆਖੀ ਹੈ? ਪਤਾ ਨਹੀਂ ਸਵੇਰੇ ਕਿਹੜੀ ਚੀਜ਼ ਖਾ ਕੇ ਆਉਂਦਾ ਸਾਰਾ, ਓਏ ਮੇਰੇ ਨਾਲ ਅੱਖਾਂ 'ਚ ਅੱਖਾਂ ਪਾ। ਚਾਹੇ ਉਹ ਵਿਰੋਧੀ ਧਿਰ ਦਾ ਨੇਤਾ, ਚਾਹੇ ਇੱਥੇ ਅਸੀਂ ਕਿੰਨੀਆਂ ਜਥੇਬੰਦੀਆਂ ਲੈ ਕੇ ਆਏ ਆ। ਸਵੇਰੇ ਇੱਕ ਜਥੇਬੰਦੀ ਦਾ ਬੈਚ ਥੱਲੇ ਡਿੱਗਾ ਸੀ, ਮੈਂ ਉਹ ਵੀ ਚੁੱਕ ਕੇ ਉਹਨਾਂ ਨੂੰ ਵਾਪਸ ਕੀਤਾ ਕਿ ਇਸ ਬੈਚ ਦੇ ਉੱਪਰ ਕਿਸੇ ਦਾ ਪੈਰ ਨਹੀਂ ਆਉਣਾ ਚਾਹੀਦਾ। ਔਰ ਉਹ ਤੇਰੇ ਨਾਲੋਂ ਸੱਤਰ ਸਾਲ ਦੀ ਉਮਰ ਹੈ ਬਾਜਵੇ ਦੀ, ਔਰ ਉਹਨੂੰ ਕੱਲ ਸਦਨ ਦੇ ਵਿੱਚ, ਜਿਹਨੂੰ ਤੁਸੀਂ ਪਵਿੱਤਰ ਸਦਨ ਕਹਿੰਦਾ, ਓਏ ਮੇਰੀਆਂ ਅੱਖਾਂ 'ਚ ਅੱਖਾਂ ਪਾ, ਸਾਰੇ ਥੋੜੀ ਤੇਰੇ ਵਾਂਗ ਖਾ ਪੀ ਕੇ ਆਉਂਦੇ ਆ, ਕੋਈ ਨਹੀਂ ਵੀ ਪਾ ਸਕਦਾ ਭਾਈ। ਇਹ ਤੇ ਦਾਲ ਪੀਣ ਵਾਸਤੇ ਆਏ ਕਿਸਾਨ, ਇਹਨਾਂ ਨੇ ਉਹਦੀਆਂ ਅੱਖਾਂ 'ਚ ਅੱਖਾਂ ਕਿੱਥੋਂ ਪਾ ਲੈਣੀਆਂ ਨੇ? ਇਸ ਕਰਕੇ ਉਹਦੇ ਕੋਲ ਬੜੇ ਰਸਤੇ ਨੇ ਨਿਕਲਣ ਦੇ, ਕਦੇ ਰੋ ਕੇ ਨਿਕਲ ਗਿਆ, ਕਦੇ ਡਰਾਮੇਬਾਜ਼ੀ ਕਰਕੇ ਨਿਕਲ ਗਿਆ, ਕੱਲ ਉਹ ਤਾਲੇ ਮਾਰ ਕੇ ਨਿਕਲ ਗਿਆ ਸਦਨ ਚੋਂ। ਕੰਮ ਦੀ ਗੱਲ ਇਹਨਾਂ ਨੇ ਕਿਸੇ ਨੇ ਨਹੀਂ ਕਰਨੀ ਵੀਰ। ਇਹ ਸੰਘਰਸ਼ ਕਿਸਾਨਾਂ ਲੜਨਾ ਤੇ ਕਿਸਾਨਾਂ ਨੇ ਹੀ ਲੜ ਕੇ ਜਾਣਾ। ਤੁਹਾਡੇ ਜਰੀਏ ਮੈਂ ਪਿੱਛੇ ਰਹਿਣ ਵਾਲੇ ਲੋਕਾਂ ਨੂੰ ਬੇਨਤੀ ਕਰਦਾ, ਭਾਈ ਆ ਜਾਓ, ਆ ਜਾਓ, ਪੰਜਾਬ ਦੀਆਂ ਇਲੈਕਸ਼ਨਾਂ, ਪੰਜਾਬ ਦੇ ਮਸਲੇ ਬਾਅਦ ਚ ਲੜ ਲਾਂਗੇ, ਅੱਜ ਹਰਿਆਣੇ ਵਾਲਾ ਮਸਲਾ ਤਾਂ ਲੜ ਲਈਏ, ਦਿੱਲੀ ਤਾਂ ਪਹੁੰਚ ਜਾਈਏ।
ਬੀਬੀਆਂ ਬਹੁਤ ਆ ਗਈਆਂ ਜੀ, ਕਿ ਨੌਜਵਾਨਾਂ ਨੂੰ ਕਹੋ।
ਵੇਖੋ ਜੀ, ਅਜੇ ਅਸੀਂ ਨੌਜਵਾਨਾਂ ਦੀ ਕਾਲ ਨਹੀਂ ਦਿੱਤੀ। ਜੇਕਰ ਮੋਦੀ ਸਾਹਿਬ ਇਹ ਕਹਿ ਦੇ ਕਿ ਕਿਸਾਨ ਪਿਛਾਂਹ ਹੋ ਜਾਓ, ਮੈਂ ਬੀਬੀਆਂ ਨੂੰ ਲੰਘਣ ਵਾਸਤੇ ਦੇਣਾ ਵਾਂ, ਇਹ ਮੋਰਚਾ ਇਹਦਾ ਸਾਡੀਆਂ ਬੀਬੀਆਂ ਤੋੜ ਕੇ ਜਾ ਸਕਦੀਆਂ ਨੇ। ਬੱਚੇ ਨੌਜਵਾਨ ਅਸੀਂ ਕਾਲ ਕਿਉਂ ਨਹੀਂ ਦੇ ਰਹੇ? ਉਹ ਬੱਚੇ ਜਿਹੜੇ ਆ ਆਪ ਮੁਹਾਰੇ ਹੋ ਜਾਂਦੇ ਆ, ਆਪ ਮੁਹਾਰੇ ਹੋ ਜਾਂਦੇ, ਫਿਰ ਸਾਨੂੰ ਰੋਕਣਾ ਮੁਸ਼ਕਲ ਹੋ ਜਾਂਦਾ। ਅਸੀਂ ਨਹੀਂ ਚਾਹੁੰਦੇ ਕਿ ਇੱਥੋਂ ਅਸੀਂ ਕੋਈ ਹੀਰਾ ਗਵਾ ਕੇ ਜਾਈਏ। ਅਸੀਂ ਜਿੰਨੇ ਗੁਰਦਾਸਪੁਰ ਤੋਂ ਲੈ ਕੇ ਆਏ ਉਹਨੇ ਨੂੰ ਉਹਦੀ ਮਾਂ ਦੇ ਪੱਲੇ ਜਾ ਕੇ ਲਾਉਣਾ ਚਾਹੁੰਦੇ ਆ ਕਿ ਮਾਂ ਤੇਰਾ ਪੁੱਤ ਲੈ ਕੇ ਗਏ ਹਾਂ ਤੇ ਲੈ ਕੇ ਆਏ ਆ। ਬਾਕੀ ਜਵਾਨ ਮਰਵਾਉਣੇ ਕੋਈ ਸੌਖੀ ਗੱਲ ਆ? ਇਹ ਵੇਖੋ ਤੁਹਾਡੇ ਸਾਹਮਣੇ ਉਹ ਜੇਸੀਬੀ ਮਸ਼ੀਨ ਲੱਗੀ ਹੋਈ ਆ ਫੋਕਰਨ ਉਹਨਾਂ ਦੀ। ਉਹ ਤਾਂ ਜਦੋਂ ਮੋਰਚਾ ਤੋੜਾਂਗੇ ਤੇ ਘੁੰਮੇਗੀ ਨਾ, ਮਾਰੂਗੀ ਪਲਟਾ ਪਲਟਾ ਕੇ ਘੱਗਰ 'ਚ। ਉਹ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ। ਸਾਡਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਜਿਸ ਤਰ੍ਹਾਂ ਸਰਕਾਰ ਚਾਹੁੰਦੀ ਸੀ ਦਿੱਲੀ ਜਾ ਕੇ ਵੀ ਅਸੀਂ ਇਹੋ ਕੰਮ ਕਰਨਾ, ਦਿੱਲੀ ਜਾ ਕੇ ਇਹੋ ਕੰਮ ਕਰਨਾ, ਇਹੋ ਅਸੀਂ ਇੱਥੇ ਕਰ ਰਹੇ ਹਾਂ। ਔਰ ਨੋਇਡਾ ਘੇਰ ਲਿਆ, ਅੱਜ ਤੁਹਾਡੇ ਜਿਹੜੇ ਆ ਕਰਨਾਟਕਾ ਤੋਂ ਕਿਸਾਨ ਚੱਲ ਚੁੱਕੇ ਆ ਹਰ ਜਗ੍ਹਾ। ਇਹ ਵੇਖੋ ਅਗਲੇ ਦਸ ਦਿਨ ਦੇ ਅੰਦਰ ਅੰਦਰ ਅਸੀਂ ਇਸ ਦਿੱਲੀ ਨੂੰ ਘੇਰ ਕੇ ਵਿਖਾਵਾਂਗੇ, ਘੇਰ ਕੇ ਵਿਖਾਵਾਂਗੇ। ਔਰ ਜਿਹੜੀਆਂ ਪਿੱਛੇ ਜਥੇਬੰਦੀਆਂ ਰਹਿ ਗਈਆਂ, ਮੈਂ ਉਹਨਾਂ ਨੂੰ ਵੀ ਤੁਹਾਡੇ ਜਰੀਏ ਬੇਨਤੀ ਕਰਦਾ, ਜੋ ਪਿੱਛੇ ਹੋ ਗਿਆ ਉਹਨੂੰ ਛੱਡ ਦਿਓ। ਲੀਡਰਾਂ ਦੇ ਤੁਹਾਡੇ ਆਪਣੇ ਲੈਣੇ ਦੇਣੇ ਨੇ, ਆਪਾਂ ਪੰਜਾਬ ਮੁੜ ਕੇ ਕਰ ਲਾਂਗੇ, ਪਰ ਅੱਜ ਭਰਾ ਦੇ ਨਾਲ ਆ ਕੇ ਖੜੇ ਹੋ ਜਾਓ। ਤੁਹਾਡੇ ਦੋ ਭਰਾਵਾਂ ਦਾ ਇੱਕ ਬੱਚਾ ਮਾਰ ਦਿੱਤਾ ਸਰਕਾਰ ਨੇ, ਮਾਰ ਦਿੱਤਾ। ਜੇ ਕਹਿੰਦੇ ਆ ਕਿ ਅਠਾਰਾਂ ਜਥੇਬੰਦੀਆਂ ਦਾ ਇੱਕ ਪਲੇਟਫਾਰਮ ਹੈ, ਡੱਲੇਵਾਲ ਦਾ ਇੱਕ ਹੈ, ਦੋ ਫੋਰਮ ਹੋ ਗਏ ਜੀ। ਦੋਹਾਂ ਦਾ ਸਾਂਝਾ ਬੱਚਾ ਸ਼ੁਭਦੀਪ ਸਿੰਘ ਮਰ ਗਿਆ, ਮਰ ਗਿਆ। ਉਹ ਬਾਕੀ ਜਥੇਬੰਦੀਆਂ ਉਹਨੂੰ ਪੁੱਤ ਨਹੀਂ ਮੰਨਦੀਆਂ। ਜੇ ਉਹਨੂੰ ਪੁੱਤ ਮੰਨਦੀਆਂ ਜੇ ਤੇ ਪਿੱਛੇ ਆ ਜਾਓ ਨਾ, ਉਹ ਇਹਨਾਂ ਦੋਵਾਂ ਨਾਲ ਬਾਕੀ ਬਾਰਾਂ ਬਾਰਡਰ ਪਏ ਪੰਜਾਬ ਦੇ, ਮੰਨ ਲਓ ਜਾ ਕੇ, ਮੰਨ ਲਓ ਜਾ ਕੇ ਲੈ ਲਾਂਗੇ ਤੁਹਾਡੇ ਕੋਲ ਹਿਸਾਬ ਕਿਤਾਬ ਪੈਸੇ ਦਾ, ਪੈਸੇ ਦਾ ਹਿਸਾਬ ਕਿਤਾਬ ਲੈ ਲਾਂਗੇ, ਆਉਣ ਤੋਂ ਬਾਅਦ ਲੈ ਲਾਂਗੇ। ਅੱਜ ਤੇ ਸ਼ੁਭਦੀਪ ਦੇ ਕਾਤਲ ਬਣ ਕੇ ਘਰ ਨਾ ਬਹੋ, ਮਦਦ ਲਈ ਆ ਜਾਓ। ਜਿਹੜੀ ਮਾਂ ਨੇ ਉਹਦੇ ਨਾਲ ਇੱਕੀ ਸਾਲ ਦੀਵਾਲੀ ਮਨਾਈ ਆ, ਉਹ ਬਾਈ ਸਾਲ ਵਾਲੀ ਦੀਵਾਲੀ ਕਿਸ ਤਰ੍ਹਾਂ ਮਨਾਏਗੀ?
ਮਨਾ ਸਕਦੀ ਹੈ ਜੀ। ਪਰ ਤੁਸੀਂ ਕਹਿੰਦੇ ਹੋ ਬੱਚਾ ਮਰਵਾਤਾ, ਬੱਚਾ ਮਰਵਾਤਾ, ਉਹ ਬੱਚੇ ਦੀ ਆਵਾਜ਼ ਵੀ ਲੈਣ ਵਾਸਤੇ ਤਾਂ ਆ ਜਾਓ। ਅਸੀਂ ਕੀ ਕਰਦੇ ਆ, ਭਰਾ ਨਾਲ ਭਰਾ ਲੜਿਆ ਹੋਏ, ਪਰ ਜਦੋਂ ਗੁਆਂਢੀ ਗਾਲ ਕੱਢਦਾ, ਭਰਾ ਆਂਦਾ ਇਹਦੇ ਨਾਲ ਬਾਅਦ ਚ ਰਾਜੀਨਾਮਾ ਕਰ ਲਓ, ਪਹਿਲਾਂ ਗੁਆਂਢੀ ਨੂੰ ਫੜ ਲਾ। ਇਹਦਾ ਮਤਲਬ ਇਹ ਜੋ ਪਿੱਛੇ ਰਹਿ ਗਏ ਆ, ਜੋ ਪਿੱਛੇ ਰਹਿ ਗਏ ਆ, ਇਹ ਫਿਰ ਮੋਦੀ ਨਾਲ ਰਲੇ ਹੋਏ ਆ। ਹੋਰ ਇੰਤਜ਼ਾਰ ਕਰ ਰਹੇ ਕਿ ਸ਼ੰਭੂ ਬਾਰਡਰ ਤੇ ਹੋਰ ਮਰਨ ਤੇ ਅਸੀਂ ਸ਼ਾਬਾਸ਼ ਦੇਣ ਜਾਈਏ। ਕਿਸ ਮੂੰਹ ਨਾਲ ਉਹਦੇ ਭੋਗ ਤੇ ਜਾ ਕੇ ਕਹਿੰਦੇ ਆ ਕਿ ਅਸੀਂ ਅਫਸੋਸ ਪ੍ਰਗਟ ਕਰਨ ਆਏ ਆ, ਉਹਦੇ ਮਗਰ ਕਿਉਂ ਨਹੀਂ ਆਉਂਦੇ? ਤੁਸੀਂ ਆਪਣੀ ਜਥੇਬੰਦੀਆਂ ਨੂੰ ਲੈ ਕੇ ਮਗਰ ਕਿਉਂ ਨਹੀਂ ਆਉਂਦੇ? ਭੋਗ ਤੇ ਨਾ ਵੀ ਜਾਓਗੇ ਤਾਂ ਸ਼ੁਭਦੀਪ ਦਾ ਭੋਗ ਪੈ ਜਾਣਾ, ਪੈ ਜਾਣਾ ਜੀ, ਪਰ ਇੱਥੇ ਤਾਂ ਆਓ, ਉਹਦਾ ਬਦਲਾ ਲੈਣ ਵਾਸਤੇ ਤੇ ਆਓ। ਕੀ ਹੋ ਗਿਆ ਤੁਹਾਨੂੰ? ਇਹ ਅਸੀਂ ਬੇਨਤੀਆਂ ਕਰਦੇ ਹਾਂ।
ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਧਰਨੇ ਦੇ ਉੱਤੇ ਕੀ ਸਥਿਤੀ ਆ। ਧੰਨਵਾਦ।